ਜੋ ਗਰਾਊਂਡ ਜ਼ੀਰੋ ਦੇ ਅਸੀਂ ਹਾਲਾਤ ਦੇਖ ਰਹੇ ਹਾਂ, ਉਹ ਦੇਖ ਕੇ ਰੂਹ ਵਾਕਈ ਇੱਕ ਵਾਰ 'ਚ ਕੰਬ ਜਾਂਦੀ ਹੈ ਔਰ ਰੱਬ ਨੂੰ ਹੀ ਫਿਰ ਅਸੀਂ ਕੋਸਦੇ ਹਾਂ। ਪਾਣੀ ਦਾ ਲੈਵਲ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ ਕਿ ਬਿਲਕੁਲ ਹੀ ਘਰ ਦੇ ਨਾਲ ਹੈ ਔਰ ਇਹ ਬਿਲਕੁਲ ਘਰ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤਬਾਹ ਹੋ ਚੁੱਕਿਆ ਔਰ ਇਹਦੇ 'ਚ ਕੁਝ ਵੀ ਨਹੀਂ ਬਚਿਆ। ਇਹ ਮਾਰ ਹੈ, ਇਹ ਇਕੱਲਾ ਉਹੀ ਲਮਕਦਾ ਰਹਿ ਗਿਆ ਔਰ ਇਹ ਪੂਰੀ ਬਾੜ ਜਿਹੜੀ ਆ ਟੁੱਟ ਚੁੱਕੀ ਆ। ਮੈਨੂੰ ਇੱਕ ਵਾਰੀ ਦਿਖਾਓ, ਇੱਥੇ ਤੁਸੀਂ ਆਪਣੀ ਮੱਝਾਂ ਵਗੈਰਾ ਬੰਨ੍ਹਦੇ ਸੀ?
ਰਹਿ ਸਾਡੀ ਵਡੇਰੀ ਉਧਰ ਗਈ ਬਾਹਰੇ ਕਿ ਵੀ ਉਹ ਰਹਿੰਦੇ ਰਹਿੰਦੇ ਸੀ ਇੱਥੇ ਵੀ।
ਲੋਕ ਮਜਬੂਰ ਨੇ, ਉਹਨਾਂ ਕੋਲ ਕੋਈ ਹੋਰ ਚਾਰਾ ਹੀ ਨਹੀਂ ਹੈ ਆਪਣੀ ਜ਼ਿੰਦਗੀ ਆਪ ਹੀ ਸਵਾਰਨ ਤੋਂ ਇਲਾਵਾ। ਜਦੋਂ ਪਾਣੀ ਲੱਥਦਾ ਤਾਂ ਥੋੜ੍ਹਾ ਸੁੱਖ ਦਾ ਸਾਹ ਜ਼ਰੂਰ ਆਉਂਦਾ। ਬੱਚੇ ਮਾਸੂਮ ਨੇ, ਉਹਨਾਂ ਨੂੰ ਨਹੀਂ ਇੰਨੀ ਛੋਟੀ ਉਮਰ 'ਚ ਪਤਾ ਕਿ ਕਿੰਨਾ ਵੱਡਾ ਉਹਨਾਂ ਦੇ ਘਰ ਦਾ ਨੁਕਸਾਨ ਹੋਇਆ। ਸਮਾਨ ਹੀ ਗਲ ਗਿਆ ਹੈ।
ਹਾਂ, ਸਾਰ ਗਲ ਗਲ ਗਿਆ ਸਮਾਨ, ਸਾਰੇ ਕੋਠੇ ਡਿੱਗ ਪਏ।
ਤੁਸੀਂ ਤੁਸੀਂ ਬਾਹਰ ਕੱਢ ਕੇ ਰੱਖਿਆ ਸਮਾਨ ਹੁਣ?
ਸਮਾਨ ਉਹ ਪਰਲੇ ਕਮਰੇ 'ਚ ਹੈਗਾ, ਸਾਰਾ ਗਲ ਗਿਆ, ਹੁਣ ਉਰਲੇ 'ਚ ਰੱਖਿਆ। ਉਹ ਪੂਰਾ ਟੁੱਟ ਗਿਆ। ਆਹ ਆਹ ਬੂਹੇ ਪਏ ਸਾਰੇ, ਉਵੇਂ ਪਤਾ ਲੱਗਦਾ।
ਆ ਤੁਸੀਂ ਦੇਖੋ।
ਸਾਡੇ ਮਣੇ ਕੋਈ ਆਇਆ ਹੀ ਨਹੀਂ, ਨਹੀਂ ਆਇਆ, ਨਹੀਂ ਪੁੱਛਣ ਆਇਆ, ਕੋਈ ਵੀ ਨਹੀਂ ਆਇਆ।
ਹਾਂ, ਨਹੀਂ ਕੋਈ ਪੁੱਛਣ ਨਹੀਂ ਆਇਆ? Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇਸ ਸਮੇਂ ਅਸੀਂ ਪਿੰਡ ਗੱਟੀ ਰਾਜੋਕੇ ਦੇ ਵਿੱਚ, ਫਿਰੋਜ਼ਪੁਰ ਲਾਗਲੇ ਪਿੰਡ ਦੇ ਵਿੱਚ ਮੌਜੂਦ ਹਾਂ ਔਰ ਹੜ੍ਹ ਦੀ ਮਾਰ ਤੋਂ ਬਾਅਦ ਇੰਨਾ ਜ਼ਿਆਦਾ ਨੁਕਸਾਨ ਹੈ ਕਿ ਜੋ ਗਰਾਊਂਡ ਜ਼ੀਰੋ ਦੇ ਅਸੀਂ ਹਾਲਾਤ ਦੇਖ ਰਹੇ ਹਾਂ, ਉਹ ਦੇਖ ਕੇ ਰੂਹ ਵਾਕਈ ਇੱਕ ਵਾਰ 'ਚ ਕੰਬ ਜਾਂਦੀ ਹੈ ਔਰ ਰੱਬ ਨੂੰ ਹੀ ਫਿਰ ਅਸੀਂ ਕੋਸਦੇ ਹਾਂ। ਪਾਣੀ ਦਾ ਲੈਵਲ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ ਕਿ ਬਿਲਕੁਲ ਹੀ ਘਰ ਦੇ ਨਾਲ ਹੈ ਔਰ ਇਹ ਬਿਲਕੁਲ ਘਰ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤਬਾਹ ਹੋ ਚੁੱਕਿਆ ਔਰ ਇਹਦੇ 'ਚ ਕੁਝ ਵੀ ਨਹੀਂ ਬਚਿਆ। ਇਹ ਮਾਰ ਹੈ, ਇਹ ਪਿੰਡ ਦੇ ਲੋਕ ਮਾਰ ਦੇਖ ਰਹੇ ਨੇ। ਤੁਸੀਂ ਇੱਕ ਪੱਖਾ ਦੇਖ ਰਹੇ ਹੋਵੋਗੇ, ਇਕੱਲਾ ਉਹੀ ਲਮਕਦਾ ਰਹਿ ਗਿਆ ਔਰ ਇਹ ਪੂਰੀ ਬਾੜ ਜਿਹੜੀ ਆ ਟੁੱਟ ਚੁੱਕੀ ਆ, ਪੂਰੀ ਖਤਮ ਹੋ ਚੁੱਕੀ ਹੈ ਇੱਕ ਤਰੀਕੇ ਦੇ ਨਾਲ ਆਪਾਂ ਦੇਖਾਂਗੇ। ਤੇ ਇਹ ਘਰ ਦੇ ਵਿੱਚ ਰਹਿਣ ਵਾਲੇ ਤਿੰਨ ਬੱਚੇ ਨੇ, ਬੀਬੀ ਜੀ ਵੀ ਸਾਡੇ ਨਾਲ ਨੇ। ਇਹ ਇਹ ਕਦ ਆਇਆ ਸੀ, ਇਹ ਕਦੋਂ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਪਾਣੀ ਉੱਪਰ ਆਇਆ ਸੀ ਉਦੋਂ ਹੀ ਹੋਇਆ ਸੀ, ਉੱਪਰ ਆ ਗਿਆ ਸੀ ਪਾਣੀ।
ਹਾਂ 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 ਅੱਛਾ ਅੱਛਾ, ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ?
ਇਹ ਛੇ ਸੱਤ ਕੁ ਦਿਨ ਹੋ ਗਏ ਵਿਆਹ ਹਾਂਜੀ ਹਾਂਜੀ
ਛੇ ਸੱਤ ਦਿਨ ਹੋ ਗਏ ਹੈ। ਤੇ ਇੱਧਰ ਇੱਧਰ ਸਿਰਫ ਆ ਪੱਖਾ ਲਮਕਦਾ ਰਹਿ ਗਿਆ ਹੈ?
ਹਾਂਜੀ ਹਾਂਜੀ
ਨਹੀਂ, ਮੈਨੂੰ ਇੱਕ ਵਾਰੀ ਦਿਖਾਓ, ਇੱਥੇ ਤੁਸੀਂ ਆਪਣੀ ਮੱਝਾਂ ਵਗੈਰਾ ਬੰਨ੍ਹਦੇ ਸੀ ਜਾਂ ਕੀ ਇੱਧਰ ਸਿਸਟਮ ਸੀ?
ਹਾਂਜੀ। ਰਹਿ ਸਾਡੀ ਵਡੇਰੀ ਉਧਰ ਗਈ ਬਾਹਰੇ ਕਿ ਵੀ ਉਹ ਰਹਿੰਦੇ ਰਹਿੰਦੇ ਸੀ ਇੱਥੇ ਵੀ ਰਹਿ ਜਾਂਦੇ ਸੀ।
ਹੂੰ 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 ਅੱਛਾ ਅੱਛਾ ਅੱਛਾ। ਘਰੇ ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੱਚੇ।
ਤਿੰਨ ਬੱਚੇ ਨੇ। ਅੱਛਾ, ਤੇ ਹਸਬੈਂਡ ਤੁਹਾਡੇ?
ਉਹ ਡੰਗਰ ਲੈ ਗਏ ਚਰਾਉਣ।
ਅੱਛਾ, ਉਹ ਡੰਗਰ ਚਰਾਉਂਦੇ।
ਹਾਂਜੀ।
ਤਾਂ ਇਹ ਕੰਮ ਕਾਜੀ ਨੇ ਉਰੇ, ਪਰ ਤੁਸੀਂ ਦੇਖੋ ਨੁਕਸਾਨ ਬਹੁਤ ਜ਼ਿਆਦਾ ਔਰ ਗਰਾਊਂਡ ਰਿਐਲਿਟੀ ਇਹ ਹੈ ਕਿ ਲੋਕ ਮਜਬੂਰ ਨੇ, ਉਹਨਾਂ ਕੋਲ ਕੋਈ ਹੋਰ ਚਾਰਾ ਹੀ ਨਹੀਂ ਹੈ ਆਪਣੀ ਜ਼ਿੰਦਗੀ ਆਪ ਹੀ ਸਵਾਰਨ ਤੋਂ ਇਲਾਵਾ। ਜਦੋਂ ਪਾਣੀ ਲੱਥਦਾ ਤਾਂ ਥੋੜ੍ਹਾ ਸੁੱਖ ਦਾ ਸਾਹ ਜ਼ਰੂਰ ਆਉਂਦਾ, ਪਰ ਉਦੋਂ ਹੀ ਬਾਰਿਸ਼ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਬਾਰਿਸ਼ ਆਉਣ ਤੋਂ ਬਾਅਦ ਦੀ ਸਥਿਤੀ ਕੀ ਹੈ। ਉਦੋਂ ਪਤਾ ਲੱਗਦਾ ਹੈ ਜਦੋਂ ਪਾਣੀ ਲੱਥਦਾ ਹੈ ਤੇ ਕੀ ਨੁਕਸਾਨ ਹੋਇਆ ਹੈ। ਇਹ ਤੁਸੀਂ ਤਸਵੀਰਾਂ 'ਚ ਦੇਖੋ ਕਿ ਸਿਰਫ ਪੱਖਾ ਲਮਕਦਾ ਰਹਿ ਗਿਆ ਔਰ ਪੂਰੀ ਦੀ ਪੂਰੀ ਤੁਸੀਂ ਦੇਖੋਗੇ ਪਿੱਛੇ ਤੱਕ ਤਬਾਹ ਹੋ ਚੁੱਕਿਆ ਇਹ ਘਰ। ਤਾਂ ਇੱਕ ਤਰੀਕੇ ਦੇ ਨਾਲ ਜੇ ਆਪਾਂ ਕਹੀਏ, ਇਹ ਨਾਲ ਇੱਥੇ ਬੱਚੇ ਵੀ ਨੇ। ਤੁਸੀਂ ਦੇਖੋ, ਬੱਚਿਆਂ ਨੂੰ ਜ਼ਰੂਰ ਛੁੱਟੀ ਵੀ ਹੈ, ਪਰ ਉਹਨਾਂ ਦੇ ਵਿੱਚ ਕੀ ਖੌਫ ਹੋਊਗਾ, ਉਹ ਕੀ ਆਪਣੇ ਬਚਪਨ ਦੇ ਵਿੱਚ ਜਦੋਂ ਹੱਸਣ ਖੇਡਣ ਦੇ ਦਿਨ ਹੁੰਦੇ ਨੇ। ਤਾਂ ਕੀ ਨਾਂ ਹੈ ਤੇਰਾ?
ਉਮੀਤ ਕੌਰ।
ਹੈ ਸਕੂਲ ਜਾ?
ਰੂਹ ਮੀਤ।
ਰੂਬੀ ਕੌਰ।
ਹਾਂਜੀ।
ਅੱਛਾ, ਸਕੂਲ ਜਾਨੀ?
ਹਾਂਜੀ।
ਡਰ ਤਾਂ ਨਹੀਂ ਲੱਗਦਾ ਹੈ ਇੰਨਾ ਪਾਣੀ ਦੇਖ ਕੇ?
ਨੋ। ਨਹੀਂ।
ਹੈ ਘਰ ਟੁੱਟ ਗਿਆ ਇੱਧਰੋਂ?
ਹਾਂਜੀ।
ਕਹੋ ਫਿਰ ਕਿ ਠੀਕ ਕਰਾ ਦਿਓ।
ਆ ਸਾਡੀ ਮੰਗ, ਸਾਨੂੰ ਕਮਰਾ ਪਾ ਦਿਓ।
ਹੂੰ ਬੱਚੇ ਮਾਸੂਮ ਨੇ, ਉਹਨਾਂ ਨੂੰ ਨਹੀਂ ਇੰਨੀ ਛੋਟੀ ਉਮਰ 'ਚ ਪਤਾ ਕਿ ਕਿੰਨਾ ਵੱਡਾ ਉਹਨਾਂ ਦੇ ਘਰ ਦਾ ਨੁਕਸਾਨ ਹੋਇਆ।
ਸਾਡੇ ਵੀ ਕਮਰੇ ਸਾਡੇ ਵਾਂਗ ਸਾਰੇ ਡਿੱਗੇ ਪਿਆ, ਵੇਖ ਲਓ।
ਹਾਂ ਹੂੰ ਹੂੰ
ਬੜੇ ਹਾਂ ਬੜੇ ਔਖੇ, ਮਦਦ ਕਰਨੀ ਚਾਹੀਦੀ ਕੋਈ।
ਸਾਰੇ ਹੀ ਡਿੱਗ ਗਏ?
ਹਾਂ, ਸਾਰੇ ਡਿੱਗ ਪਏ।
ਕਿੰਨਾ ਕਿੰਨਾ ਪਾਣੀ ਸੀ?
ਇੱਥੋਂ ਥੋੜੀ ਆ ਗਿਆ ਸੀ, ਸਾਰਾ ਸਮਾਨ ਗਲ ਗਿਆ।
ਹਾਂ, ਸਾਰਾ ਸਮਾਨ ਹੀ ਗਲ ਗਿਆ ਹੈ।
ਹਾਂ, ਸਾਰ ਗਲ ਗਲ ਗਿਆ ਸਮਾਨ, ਸਾਰੇ ਕੋਠੇ ਡਿੱਗ ਪਏ।
ਤੁਸੀਂ ਤੁਸੀਂ ਬਾਹਰ ਕੱਢ ਕੇ ਰੱਖਿਆ ਸਮਾਨ ਹੁਣ?
ਸਮਾਨ ਉਹ ਪਰਲੇ ਕਮਰੇ 'ਚ ਹੈਗਾ, ਸਾਰਾ ਗਲ ਗਿਆ। ਹੁਣ ਉਰਲੇ 'ਚ ਰੱਖਿਆ ਇੱਕ ਕਮਰੇ ਵਿੱਚ।
ਹੂੰ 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 ਅੱਛਾ, ਇੱਕ ਕਮਰੇ ਸਾਰਾ ਸਮਾਨ ਹੈ।
ਹਾਂ, ਇੱਕ ਸਾਰੇ 'ਚ ਰੱਖ ਦਿੱਤਾ ਇੱਕ ਵਿੱਚ।
ਕੌਣ ਕੌਣ ਰਹਿੰਦਾ ਘਰ 'ਚ?
ਦੋ ਕੁੜੀਆਂ, ਦੋ ਮੁੰਡੇ, ਵਿਧਵਾ ਆ।
ਅੱਛਾ ਅੱਛਾ, ਕਿ- ਕ- ਕਿਵੇਂ ਹਸਬੈਂਡ ਦੀ ਕਿਵੇਂ ਡੈਥ ਹੋਈ?
ਹਾਂ। ਉਹਨੂੰ ਤਾਂ ਐਡੀ ਕੋਈ ਫਿਲਸੀ ਜਿਹੀ ਨਿਕਲੀ ਸੀ ਤੇ ਪੱਟ ਤੇ ਉਦੋਂ ਡੈਥ ਹੋ ਗਈ ਸੀ।
ਹੂੰ ਕਿ ਕਿੰਨੇ ਕਿੰਨੇ ਸਾਲ ਹੋ ਗਏ?
ਹੋ ਗਏ ਦਸ ਕੁ ਸਾਲ।
ਤੇ ਫਿਰ ਕੰਮ ਕੌਣ ਕਰਦਾ ਘਰੇ?
ਆ ਮਿਹਨਤ ਕਰਦੀ ਸੀ, ਮਜਬੂਰੀ ਕਰ ਤੇ ਜਿਵੇਂ ਖੇਤੀ ਖੂਤੀ ਆਪਣੇ ਬਾਹਰ ਅੰਦਰ ਜਾ ਤੇ ਮਿਹਨਤ ਕਰ ਤੇ ਤੇ ਵ- ਐਡੇ ਐਡੇ ਹੁਣ ਮੁੰਡੇ ਹੋ ਗਏ, ਕੁੜੀਆਂ ਹੋ ਗਏ।
ਕੀ ਕਰਦੇ ਹੋ? ਹਾਂ, ਹਾਏ ਹਾਏ, ਵਿਆਹ ਵਿਆਹਣ ਵਾਲੇ ਹੋ ਗਏ ਆ ਮਤਲਬ।
ਹਾਂ, ਵਿਆਹਣ ਵਾਲੇ ਹੋ ਗਏ ਹੁਣ। ਹਾਂ।
ਤੇ ਤੇ ਇਹ ਇਸ ਇਸ ਉਸ ਦੇ ਵਿੱਚ ਇਹ ਤੁਹਾਡੇ ਆਫਤ ਆ ਗਈ, ਤੁਹਾਡਾ ਘਰ ਪੂਰਾ ਟੁੱਟ ਗਿਆ ਹੈ।
ਆ ਘਰ ਪੂਰਾ ਟੁੱਟ ਗਿਆ। ਹਾਂ, ਕੋ ਪੂਰਾ ਟੁੱਟ ਗਿਆ। ਆ ਆ ਬੂਹੇ ਪਏ ਸਾਰੇ, ਉਵੇਂ ਪਤਾ ਲੱਗਦਾ।
ਆ ਤੁਸੀਂ ਦੇਖੋਗੇ ਨਾ ਇੱਕ ਵਾਰੀ, ਮੈਂ ਕਹੂੰਗੀ ਸੁਖਵਿੰਦਰ ਭਾਜੀ ਤੁਹਾਨੂੰ ਦਿਖਾਣਗੇ ਇਹ ਹਾਲਾਤ ਨੇ।
ਹਾਂ
ਤੁਸੀਂ ਦੇਖੋ, ਘਰ ਪੂਰਾ ਟੁੱਟ ਗਿਆ, ਬਰਬਾਦ ਹੋ ਚੁੱਕਿਆ, ਇੱਟਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ।
ਹਾਂ ਹਾਂ।
ਔਰ ਇਹ ਜਿਹੜੇ ਮਾਤਾ ਨੇ, ਇਹ ਆਪ ਹੱਥੀਂ ਕਿਰਤ ਕਰਦੇ ਨੇ, ਘਰ 'ਚ ਕਮਾਉਣ ਵਾਲੇ ਆਪ ਨੇ, ਹਾਲੇ ਬੱਚੇ ਵਿਆਹੁਣ ਵਾਲੇ ਪਏ ਨੇ। ਔਰ ਇਹ ਦਰਦ ਵਾਕਈ ਦਰਦ ਹੈ ਔਰ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਕਿ ਕਿੰਨੀ ਜ਼ਿਆਦਾ ਹੁਣ ਦਿੱਕਤ ਆਏਗੀ। ਅਮ, ਅ, ਮਾਤਾ, ਕਿ- ਕੋਈ ਆਇਆ ਤੁਹਾਡੇ ਕੋਲ ਪੁੱਛਣ ਲਈ?
ਨਹੀਂ ਕੋਈ ਨਹੀਂ ਕੋਈ ਆਇਆ, ਨਹੀਂ ਕੋਈ ਆਇਆ ਨਾ।
ਹੈ ਕੋਈ ਨਹੀਂ ਆਇਆ? ਫੋਟੋਆਂ ਖਿਚਾ ਕੇ ਉਧਰੋਂ ਲੰਘ ਜਾਂਦੇ ਨੇ?
ਹਾਂ ਹਾਂ, ਉਧਰੋਂ ਲੰਘ ਜਾਂਦੇ ਤੇ ਸਾਡੇ ਮਣੇ ਕੋਈ ਆਇਆ ਹੀ ਨਹੀਂ।
ਹਾਂ, ਨਹੀਂ ਕੋਈ ਪੁੱਛਣ ਨਹੀਂ ਆਇਆ?
ਨਹੀਂ ਆਇਆ, ਨਹੀਂ ਪੁੱਛਣ ਆਇਆ, ਕੋਈ ਵੀ ਨਹੀਂ ਆਇਆ। ਕੋਈ ਸੌਦਾ ਵੀ ਦਿੰਦੇ ਅੱਗੇ ਤੇ ਚਲੇ ਜਾਂਦੇ ਨੇ। ਹਾਂ, ਸੌਦਾ ਵੀ ਨਹੀਂ ਦਿੰਦੇ ਇੱਥੇ।
ਹਾਂ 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 ਨਹੀਂ, ਇੰਨੇ ਐਕਟਰ ਆਏ, ਕਹਿੰਦੇ ਕਈਆਂ ਨੇ ਤਾਂ ਬੋਟਸ ਦਿੱਤੀਆਂ, ਕੁਛ ਦਿੱਤਾ, ਸਮਾਨ ਦਿੱਤਾ ਇੰਨਾ, ਤੁਹਾਨੂੰ ਪੁੱਛਿਆ ਨਹੀਂ ਕਿਸ ਨੇ?
ਸਾਨੂੰ ਕੁਛ ਵੀ ਨਹੀਂ ਪੁੱਛਿਆ ਨਾ, ਸਾਨੂੰ ਨਹੀਂ ਪੁੱਛਿਆ।
ਹੂੰ
ਹਾਂ, ਅੱਗੇ ਲੰਘ ਜਾਂਦੇ, ਇੱਥੇ ਬੰਨ ਤੇ ਖੜੇ ਰਵੀ ਤੇ ਕੋਈ ਪੁੱਛਦਾ ਹੀ ਨਹੀਂ।
ਹੂੰ
ਹਾਂ, ਤੇ ਤੁਹਾਡਾ ਘਰ ਹੀ ਨਹੀਂ ਟੁੱਟਾ, ਪਾਣੀ ਨਹੀਂ ਆ।
ਕਿੱਦਾਂ ਕਿੱਦਾਂ?
ਮਤਲਬ ਦੋ ਤਿੰਨ ਘ- ਘਰ ਇੱਦੇ ਹੈਗੇ ਸਾਰੇ ਗ- ਮਤਲਬ ਗਿਰ ਗਿਆ ਜੀ।
ਅੱਛਾ, ਤਿੰਨ ਚਾਰ ਘਰ ਇਕੱਠੇ ਹੀ ਗਿਰੇ?
ਹਾਂਜੀ ਹਾਂਜੀ ਹਾਂਜੀ।
ਹੂੰ।
ਮਤਲਬ ਨੀਵੀਂ ਜਗ੍ਹਾ, ਨੀਵੀਂ ਤੇ ਨਹੀਂ ਜਗ੍ਹਾ, ਮੰਨ ਲਓ ਪਾਣੀ ਪੂਰਾ ਅੰਦਰ ਵੜ ਗਿਆ ਸੀ ਨਾ।
ਹਾਂ ਹਾਂ, ਪਿੱਛੋਂ ਦੀ ਵੜਿਆ।
ਹਾਂਜੀ, ਪਿੱਛੋਂ ਪਾਣੀ ਆ ਗਿਆ ਸੀਗਾ ਤੇ ਅਚਾਨਕ ਹੀ ਫਿਰ ਭੱਜ ਕੇ ਦਵਾ ਦਾ ਬੱਚੇ ਕੱਢੇ ਆ ਥੱਲੋਂ।
ਹਾਂ
ਪਾਣੀ ਉੱਤੋਂ ਬਹੁਤ ਜ਼ਿਆਦਾ ਵਧੀ ਜਾਂਦਾ ਸੀਗਾ ਤੇ ਮਕਾਨ ਗਿਰਨ ਕਰਕੇ ਫਿਰ ਬੱਚਾ ਮਸਾਂ ਬਚਾਇਆ, ਆਪਦੇ ਆਪਦੀ ਜਾਨ ਮਸਾਂ ਬਚਾਈ ਆ।
ਹਾਂ।
ਤੇ ਅਸੀਂ ਤਾਂ ਸਰਕਾਰ ਅੱਗੇ ਅਪੀਲ ਕਰਨੇ ਵੀ ਸਾਡਾ ਆ ਕੇ ਘਰ ਮ- ਮਾੜਾ ਦੇਖੋ, ਕੋਈ ਕਲਾਕਾਰ ਜਾਂ ਕੋਈ ਵੀ ਹੈਗਾ, ਸਿੰਗਰ ਵੀ ਹੈਗਾ, ਉਹ ਵੀ ਆ ਕੇ ਚੈੱਕ ਕਰਨ ਵੀ ਗਰੀਬ ਦੀ ਮਦਦ ਕਰਨ। ਤੇ ਅਸੀਂ ਤਾਂ ਇਹੀ ਅ, ਦੁਆ ਕਰਦੇ ਉਹਨਾਂ ਅੱਗੇ ਵੀ ਤੁਸੀਂ ਆ ਕੇ ਸਾਡਾ ਹਾਲ ਪੁੱਛੋ। ਇਹ ਬਹੁਤ ਹਾ- ਹਾਲਾਤ ਸਾਡੇ ਬਹੁਤ ਮਾੜੇ ਹੋ ਚੁੱਕੇ ਆ ਜੀ।
ਹੂੰ
ਤੇ ਪ੍ਰਸ਼ਾਸਨ ਵੀ ਇਹੀ ਕਹਿੰਦੇ ਵੀ ਤੁਸੀਂ ਵੀ ਆ ਕੇ ਦੇਖੋ।
ਹੂੰ, ਬਿਲਕੁਲ ਬਿਲਕੁਲ, ਕੋਈ ਨਾ ਕੋਈ ਦੇਖੇਗਾ। ਅਮ, ਹਾਂਜੀ।
ਪਿੱਛੇ ਵੀ ਨਾ ਮੰਨ ਕੇ ਚੱਲੋ ਵੀ ਇੱਥੇ ਤਾਂ ਹਰ ਵਾਰੀ ਹੜ੍ਹ ਆ ਜਾਂਦੇ ਆ, ਵੀ ਸਰਕਾਰ ਨੂੰ ਜਾਂ ਡੀ ਸੀ ਨੂੰ ਕਹਿਣਾ ਚਾਹੀਦਾ ਪਿੱਛੇ ਵੀ ਕੋਈ ਪੰਜ ਪੰਜ ਮਰਲੇ ਜਗ੍ਹਾ ਸਾਨੂੰ ਪਲਾਟ ਦਿੱਤੇ ਜਾਣ, ਵੀ ਇੱਥੇ ਰਹਿਣਾ ਬੜਾ ਔਖਾ ਕੰਮ ਹੈ ਜੀ।
ਹਾਂ।
ਹਾਂਜੀ ਹਾਂਜੀ।
ਚਲੋ ਇਹ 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 ਉਹਨਾਂ ਦੇ ਅੰਡਰ ਆਉਂਦਾ, ਪਰ ਜਿਹੜੇ ਸਹਿਯੋਗ ਇਸ ਸਮੇਂ Floods ਦੇ ਵਿੱਚ ਕਰ ਰਹੇ ਨੇ, ਉਹ ਜ਼ਰੂਰ ਇਸ ਵ- ਵੱਲ ਗੌਰਨ, ਕਿਉਂਕਿ ਬਹੁਤ ਬਹੁਤ ਜ਼ਿਆਦਾ ਇੱਥੇ ਜਿਹੜੀ ਹੈ ਸਥਿਤੀ ਖਰਾਬ ਆ ਔਰ ਪਾਣੀ ਜਦੋਂ ਉਤਰ ਰਿਹਾ ਉਦੋਂ ਵਾਕਈ ਸਥਿਤੀ ਪਤਾ ਲੱਗ ਰਹੀ ਹੈ ਗਰਾਊਂਡ ਤੇ ਕਿ ਕਿੰਨਾ ਕੁ ਜ਼ਿਆਦਾ ਦਰਦ ਹੈ ਲੋਕਾਂ ਦਾ। ਔਰ ਆਪਾਂ ਤਾਂ ਇੱਥੇ ਆਉਣਾ, ਇੱਕ ਦਿਨ ਵੀਡੀਓ ਬਣਾਉਣੀ ਹੈ, ਤੁਸੀਂ ਇੱਕ ਵਾਰ ਵੀਡੀਓ ਵੇਖੋਗੇ ਤੇ ਸ਼ਾਇਦ ਭੁੱਲ ਜਾਓ, ਪਰ ਇੱਕੋ ਹੀ ਬੰਦਾ ਹੁੰਦਾ ਹੈ ਜੋ ਸ਼ਾਇਦ ਸੋਚੀ ਸੋ ਉਹਦੀ ਸੋਚ 'ਚ ਆ ਜਾਵੇ ਔਰ ਮਦਦ ਕਰੇ। ਔਰ ਜ਼ਰੂਰਤ ਹੈ ਮ- ਮਾਂ ਇਸ ਬੀਬੀ ਨੂੰ ਵੀ ਲੋੜ ਹੈਗੀ ਹੈ ਔਰ ਇਹ ਜਿੰਨੇ ਵੀ ਚਾਰ ਪੰਜ ਘਰ ਜਿਹੜੇ ਇਕੱਠੇ ਲਾਗਲੇ ਸੀਗੇ ਔਰ ਉਹ ਤਬਾਹ ਹੋ ਚੁੱਕੇ ਨੇ, ਅਸੀਂ ਵੀਡੀਓ 'ਚ ਦੇਖ ਪਾ ਰਹੇ ਹਾਂ। ਔਰ ਵਾਕਈ ਇੱਥੇ ਖੜੇ ਹੋ ਕੇ ਦੁੱਖ ਲੱਗਦਾ ਹੈ ਕਿ ਪੰਜਾਬ ਕਿਹੜੀ ਸਥਿਤੀ 'ਚੋਂ ਇਸ ਸਮੇਂ ਗੁਜ਼ਰ ਰਿਹਾ ਹੈ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ Daily Post Punjabi ਦੇ ਲਈ ਮੈਂ ਸ਼ਿਖਾ ਸੰਧੀਰ।